ਘਰ ਦੇ ਬਾਹਰ ਖੜੇ ਇੱਕ ਮੁੰਡੇ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਬੜੇ ਹੀ ਆਰਾਮ ਦੇ ਨਾਲ ਆਪਣੇ ਘਰ ਦੇ ਬਾਹਰ ਖੜਾ ਸੀ ਤਾਂ ਐਨੇ ਦੇ ਵਿੱਚ ਦੋ ਮੁੰਡੇ ਨੇ ਜਿਹੜੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ ਤੇ ਘਰ ਦੇ ਬਾਹਰ ਖੜੇ ਮੁੰਡੇ ਦੇ ਉੱਪਰ ਗੋਲੀ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਮ੍ਰਿਤਕ ਨੂੰ ਹਸਪਤਾਲ ਦੇ ਵਿੱਚ ਉਸ ਸਮੇਂ ਜ਼ਖਮੀ ਹਾਲਤ 'ਚ ਭਰਤੀ ਕਰਵਾਇਆ ਜਾਂਦਾ, ਪਰ ਇਲਾਜ ਦੇ ਦੌਰਾਨ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਘਰ ਦੇ ਬਾਹਰ ਖੜੇ ਮੁੰਡੇ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ ਦੋ ਮੋਟਰਸਾਈਕਲ ਸਵਾਰਾਂ ਦੇ ਵੱਲੋਂ। ਤਾਂ ਮੋਟਰਸਾਈਕਲ ਸਵਾਰ ਬੜੇ ਹੀ ਆਰਾਮ ਦੇ ਨਾਲ ਆਪਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ ਤੇ ਘਰ ਦੇ ਬਾਹਰ ਖੜੇ ਇਸ ਮੁੰਡੇ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਗੋਲੀਆਂ ਚਲਾ ਕੇ ਉਹ ਦੋਵੇਂ ਮੋਟਰਸਾਈਕਲ ਸਵਾਰ ਮੁੰਡੇ ਉੱਥੋਂ ਮਿੰਟਾਂ ਦੇ ਵਿੱਚ ਫਰਾਰ ਹੋ ਜਾਂਦੇ ਨੇ। ਤਾਂ ਸਾਰੀ ਘਟਨਾ ਜਿਹੜੀ ਇਹ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਇਹ ਮੁੰਡਾ ਜਿਹੜਾ ਕਿ ਆਪਣੇ ਘਰ ਦੇ ਬਾਹਰ ਖੜਾ ਸੀ, ਤਾਂ ਇੰਨੇ ਦੇ ਵਿੱਚ ਦੋ ਮੁੰਡੇ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਪਿਸਤੌਲ ਹੈ ਜਿਹੜੀ ਉਹ ਫੜੀ ਹੁੰਦੀ ਹੈ। ਤਾਂ ਘਰ ਦੇ ਬਾਹਰ ਖੜੇ ਮੁੰਡੇ ਦੇ ਉੱਪਰ ਉਹ ਗੋਲੀ ਮਾਰ ਦਿੰਦੇ ਨੇ ਤੇ ਉਸ ਤੋਂ ਬਾਅਦ ਉਹ ਮੁੰਡੇ ਨੇ ਜਿਹੜੇ ਫਰਾਰ ਹੋ ਜਾਂਦੇ ਨੇ। ਤਾਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਰਾਣੀ ਰੰਜਿਸ਼ ਤੇ ਚੱਲਦਿਆਂ ਸਾਡੇ ਮੁੰਡੇ ਦਾ ਕਤਲ ਕੀਤਾ ਗਿਆ, ਕਿਉਂਕਿ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਕੁਝ ਮੁੰਡਿਆਂ ਦੇ ਨਾਲ ਮ੍ਰਿਤਕ ਦੀ ਲੜਾਈ ਹੁੰਦੀ ਆ। ਪਹਿਲਾਂ ਵੀ ਇਸ ਮੁੰਡੇ ਦੇ ਉੱਪਰ ਗੋਲੀ ਆ ਜਿਹੜੀ ਉਹ ਚਲਾਈ ਗਈ ਸੀ। ਤਾਂ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੋ ਮੁੰਡਿਆਂ ਦੇ ਨਾਮ ਦੱਸੇ ਜਾ ਰਹੇ ਨੇ ਕਿ ਇਹ ਮੁੰਡਿਆਂ ਨੇ ਸਾਡੇ ਮੁੰਡੇ ਦਾ ਕਤਲ ਆ ਜਿਹੜਾ ਉਹ ਕੀਤਾ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਉਹਨਾਂ ਮੁੰਡਿਆਂ ਦੀ ਗ੍ਰਿਫਤਾਰੀ ਦੀ। ਤਾਂ ਪੁਲਿਸ ਦੇ ਵੱਲੋਂ ਇਹੋ ਗੱਲ ਕਹੀ ਗਈ ਹੈ ਕਿ ਅਸੀਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਜਿਹੜੀ ਸ਼ਿਕਾਇਤ ਆ ਉਹ ਦਰਜ ਕੀਤੀ ਹੈ ਤੇ ਜਲਦ ਹੀ ਉਹਨਾਂ ਦੋਵੇਂ ਮੁੰਡਿਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕਰ ਲਿਆ ਜਾਵੇਗਾ। ਤਾਂ ਸ਼ਰੇਆਮ ਗੋਲੀਆਂ ਮਾਰ ਕੇ ਇੱਕ ਮੁੰਡੇ ਦਾ ਕਤਲ ਕੀਤਾ ਗਿਆ। ਮ੍ਰਿਤਕ ਆਪਣੇ ਘਰ ਦੇ ਬਾਹਰ ਬੜੇ ਹੀ ਆਰਾਮ ਦੇ ਨਾਲ ਖੜਾ ਹੁੰਦਾ, ਤਾਂ ਬੜੇ ਹੀ ਆਰਾਮ ਦੇ ਨਾਲ ਦੋ ਮੁੰਡੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਜਿਹੜੇ ਕਿ ਉਸ ਘਰ ਦੇ ਬਾਹਰ ਖੜੇ ਮੁੰਡੇ ਨੂੰ ਗੋਲੀ ਮਾਰ ਦਿੰਦੇ ਨੇ। ਗੋਲੀ ਮਾਰਨ ਤੋਂ ਬਾਅਦ ਉਹ ਮੁੰਡੇ ਨੇ ਜਿਹੜੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਮੁੰਡੇ ਦੀ ਮੌਤ ਹੋਈ ਹੈ। ਤਾਂ ਪਰਿਵਾਰਕ ਮੈਂਬਰਾਂ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਸ਼ਿਕਾਇਤ ਦਰਜ ਕਰ ਲਈ ਗਈ ਹੈ ਤੇ ਪੁਲਿਸ ਉਹਨਾਂ ਦੋਵਾਂ ਮੁੰਡਿਆਂ ਦੀ ਭਾਲ ਵਿੱਚ ਲੱਗੀ ਹੋਈ ਹੈ।
ਮਨਦੀਪ ਵੀਰ ਮੇਰਾ ਮੈਨੂੰ ਬੜਾ ਪਿਆਰ ਕਰਦਾ ਮੇਰਾ ਵੀਰ। ਹਾਏ, ਮੈਨੂੰ ਨਹੀਂ ਪਤਾ ਵੀਰ, ਮੇਰਾ ਵੀਰ ਵਾਪਸ ਲਿਆ ਦੋ, ਮੇਰਾ ਵੀਰ ਦੇ ਦੋ ਮੈਨੂੰ।
ਕਿਤੇ ਤੇ ਅਸੀਂ ਕੁਛ ਨਹੀਂ ਕਰਨਾ। ਇੱਕ ਬੰਦਾ ਉਹਨਾਂ ਦਾ ਚਾਹੀਦਾ ਜੇ ਬਰਾਬਰ ਦਾ ਅੱਜ ਇਸੇ ਟਾਈਮ ਹੁਣੇ ਹੀ ਹੁਣੇ ਚਾਹੀਦਾ ਉਹਨਾਂ ਦਾ ਬੰਦਾ।
ਆਪ ਗੋਲੀ ਮਾਰੋਗੇ ਤੁਸੀਂ, ਸਾਡੇ ਸਾਹਮਣੇ ਮਾਰੋਗੇ ਗੋਲੀ ਉਹਨੂੰ? ਦੋਹਰਾ ਹੱਲਾ ਹੋਇਆ ਨਾ, ਤੁਸੀਂ ਇੱਕ ਬੰਦਾ ਦੀ ਬਰਾਬਰ ਤੇ ਪਾ ਦਿਓ, ਅਸੀਂ ਸੰਸਕਾਰ ਕਰ ਦਾਂਗੇ। ਉਹਨਾਂ ਤੱਕ ਅਸੀਂ ਸੰਸਕਾਰ ਨਹੀਂ ਜੋ ਕਰਨਾ।
ਸਾਡੇ ਪਿੰਡ ਦਾ ਨੌਜਵਾਨ ਮਨਦੀਪ ਸਿੰਘ, ਇਹਦਾ ਤਿੰਨ ਚਾਰ ਮਹੀਨੇ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਪਿੰਡ ਦੇ ਵਿੱਚ, ਮੁੰਡੇ ਡੇਵਿਡ ਕਰਕੇ ਨਾਮ ਉਹਦਾ, ਮੁੰਡਾ ਡੇਵਿਡ ਨਾਮ ਆ, ਉਹ ਆਪਸ ਚ ਲੜੇ। ਤੇ ਪਹਿਲਾਂ ਵੀ ਇੱਕ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ ਸੀ, ਠੀਕ ਹੈ। ਉਦੋਂ ਇਹਨੇ ਜੋ ਪੁਲਿਸ ਨੇ ਵੀ ਬੜੀ ਹਿੰਮਤ ਕਰਕੇ ਉਹਨਾਂ ਨੂੰ ਫੜਿਆ ਵੀ, ਅਰੈਸਟ ਵੀ ਕੀਤਾ ਹਨਾ, ਪੁਲਿਸ ਨੇ ਬੜੀ ਮਿਹਨਤ ਵੀ ਕੀਤੀ ਉਹਦੇ ਵਿੱਚ। ਹੁਣ ਗੱਲ ਇਹ ਕਿ ਉਹ ਇਹ ਆਪਣੇ ਘਰ ਦੇ ਬਾਹਰ ਖੜਾ ਸੀ ਵਿਚਾਰਾ ਤੇ ਮੁੰਡੇ ਆਏ ਦੋ ਬਾਈਕ ਦੇ, ਇਹਨੂੰ ਗੋਲੀ ਸ਼ੂਟ ਕਰਕੇ ਚਲੇ ਗਏ ਇਹਨੂੰ ਮੁੰਡੇ ਨੂੰ।
ਪਰ ਕਿਸ ਤਰ੍ਹਾਂ ਦੇ ਉਹਦੇ ਦਿਨ ਦਿਹਾੜੇ ਦਾ ਗੋਲੀਆਂ ਚਲਾਉਣੀਆਂ ਜਾਂ ਗੋਲੀਆਂ ਮਾਰਨੀਆਂ, ਕੀ ਕਹਿਣਾ ਚਾਹੋਗੇ?
ਭਾਈ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ, ਬੜਾ ਦੁੱਖ ਦੀ ਗੱਲ ਆ ਜੀ। ਇੱਕ ਉਹ ਵਿਚਾਰਾ ਛੋਟਾ ਜਿਹਾ ਮੁੰਡਾ, ਚੌਵੀ ਪੱਚੀ ਸਾਲ ਦੀ ਉਹਦੀ ਉਮਰ ਆ ਤੇ ਇੱਕ ਡੇਢ ਸਾਲ ਦੀ ਉਹਦੀ ਬੇਟੀ ਆ, ਕਮਾਉਣ ਵਾਲਾ ਉਹ ਆ, ਤਿੰਨ ਉਹਦੀਆਂ ਭੈਣਾਂ ਵਿਚਾਰੇ ਗਰੀਬ ਦੀਆਂ ਤੇ ਮਦਰ ਫਾਦਰ ਦੀ ਖੁਦ ਹੀ ਸੇਵਾ ਕਰਦੇ। ਬੜਾ ਦੁੱਖ ਹੈ, ਬੜੀ ਮਾੜੀ ਗੱਲ ਹੈ ਗੋਲੀ
ਪਰਿਵਾਰ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਪਰਿਵਾਰ ਵੱਲੋਂ ਧਰਨਾ ਰੋਸ ਦੱਸ ਰਿਹਾ ਕਿ ਸਾਡਾ ਬੱਚਾ ਚਲਾ ਗਿਆ, ਮਾਂ ਪਿਓ ਨੇ ਧਰਨਾ ਹੀ ਲਾ ਸਕਦੇ, ਇਹ ਤੋਂ ਉੱਪਰ ਕੀ ਕਰ ਸਕਦੇ ਹੋ, ਧਰਨਾ ਹੀ ਹੈ ਜੀ। ਕੋਈ
ਪਹਿਲੇ ਵੀ ਕਹਿੰਦੇ ਸ਼ਰੇਆਮ ਗੋਲੀਆਂ ਚਲਾਈਆਂ, ਉਦੋਂ ਵੀ ਪੁਲਿਸ ਨੇ ਬੰਦਿਆਂ ਦੇ ਅਰੈਸਟ ਨਹੀਂ ਪਾਈ ਉਹਨਾਂ
ਨੇ। ਪੁਲਿਸ ਨੇ ਤਿੰਨ ਬੰਦੇ ਕੱਲ੍ਹ ਫੜੇ ਸੀ ਜੋ ਪੁਲਿਸ ਨੂੰ ਨੂੰ ਤਿੰਨ ਬੰਦੇ ਨੂੰ ਫੜੇ, ਇੱਕ ਦੇ ਨਾਮ ਬਾਈ ਨੇ ਪਰਚਾ ਦੇਤਾ ਪੁਲਿਸ ਨੇ। ਬਾਕੀ ਦੇਖੋ ਹੁਣ ਪੁਲਿਸ ਕੀ ਕਰਦੀ ਹੈ, ਡਿਪਟੀ ਸਾਹਿਬ ਖੜੇ ਨੇ, ਆਏ ਨੇ ਸਾਡੇ ਕੋਲ, ਕੋਈ ਨਹੀਂ ਸੋ ਪੁਲਿਸ ਨੇ ਕੋਆਪਰੇਟ ਕਰਦੇ। ਸਾਨੂੰ ਪੁਲਿਸ ਨੂੰ ਇੱਕੋ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਬੰਦਾ ਮਰ ਗਿਆ ਵਾ, ਉਹ ਜਿਹੜੇ ਉਸ ਬੰਦੇ ਦੋਸ਼ੀ ਫੜ ਕੇ ਅਰੈਸਟ ਕਰੋ ਜੀ, ਬਸ। ਅਸਾਂ ਬਹੁਤ ਕੋਈ ਗੱਲ ਨਹੀਂ ਜੀ।
ਕੀ ਸਰ ਲੱਗਦਾ ਵਾ ਕਿ ਜੇਕਰ ਪੁਲਿਸ ਪਹਿਲਾਂ ਢੰਗ ਦੇ ਨਾਲ ਕਾਰਵਾਈ ਕਰਦੀ ਤੇ ਅੱਜ ਇਹ ਨਹੀਂ ਹੋ ਸਕਦਾ ਸੀ?
ਬਿਲਕੁਲ ਸੀ ਭਾਜੀ। ਚਲੋ ਸੋ ਕਹਿ ਸਕਦੇ ਹਾਂ ਪੁਲਿਸ ਵੀ ਆਪਣੀ ਮਿਹਨਤ ਕਰਦੀ ਹੈ ਜਿੰਨੇ ਜੋਗੀ ਵੀ ਹੈ। ਪੁਲਿਸ ਨੇ ਪਹਿਲੇ ਹੀ ਦੋ ਤਿੰਨ ਬੰਦੇ ਫੜੇ ਆ ਫੜੇ ਆ ਟਾਰਗੇਟ ਵੀ ਕੀਤੇ ਆ। ਮਨਦੀਪ ਨੇ ਵੀ ਢਿੰਗਰਾ ਕਲੋਨੀ ਕੱਲ੍ਹ ਪਰਸੋਂ ਦੀ ਚਾਰ ਪੰਜ ਦਿਨ ਦੀ ਗੱਲ ਆ, ਢਿੰਗਰਾ ਕਲੋਨੀ ਰੇਡ ਵੀ ਕੀਤਾ ਪੁਲਿਸ ਨੇ ਉਹ ਬੰਦੇ ਫੜਨ ਵਾਸਤੇ, ਉਹ ਬੰਦੇ ਉਹਨਾਂ ਤੋਂ ਭੱਜ ਗਏ ਆ।
ਪਰ ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਬੰਦੇ ਫੜੇ ਹੋਏ ਆ, ਜਿਹੜੇ ਭਰਾ ਉਹਨਾਂ ਦੇ ਫੜੇ ਗਏ ਆ, ਕਜ਼ਨ ਬ੍ਰਦਰ ਫੜੇ ਗਏ ਨੇ, ਉਹ ਛੱਡ ਦਿੱਤੇ ਗਏ ਨੇ।
ਉਹ ਜੀ ਕੋਈ ਇਹਨਾਂ ਇੱਕ ਉਹ ਕੋਈ ਸਰਪੰਚ ਹੈ ਇਹਨਾਂ ਦੇ ਪਿੰਡ ਦਾ, ਉਹ ਆਪਣੀ ਜ਼ਿੰਮੇਵਾਰੀ ਤੇ ਲੈ ਗਿਆ ਜੀ, ਮੈਂ ਪੇਸ਼ ਕਰਾਉਂਗਾ ਜੀ।
ਹੀ ਉਹਨਾਂ ਦਾ ਮਰੇ, ਸਾਡਾ ਫੇਰ ਇਨਸਾਫ ਜੋ। ਸਾਡੀ ਕੁੜੀ ਰੋਲ ਗਈ, ਸਾਡੀ ਵਹੁਟੀ ਰੋਲ ਗਈ, ਸਾਰਾ ਟੱਬਰ ਰੋਲ ਗਿਆ। ਜਿੱਦਾਂ ਮਰੂਗਾ ਤੇ ਸਾਨੂੰ ਠੰਡ ਪੈਣੀ ਹੈ, ਸਾਡਾ ਕੋਈ ਇਨਸਾਫ ਨਹੀਂ ਤੇ ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਜੇ। ਜਿਹੜੇ ਹੈਗੇ ਆ ਕੰਜਰਾ ਪਰਲੇ ਮੱਲੇ ਦੇ ਰਹਿਵੇ ਕੱਖ ਨਾ ਉਹਨਾਂ ਦਾ ਮੱਲਾ ਹੀ ਝਾੜਿਆ ਜਾਵੇ। ਜਿੱਦਾਂ ਸਾਡਾ ਪੁੱਤ ਜਵਾਨੀ ਹੋ ਗਿਆ, ਕੋਈ ਨਹੀਂ ਸਾਡਾ ਫੈਸਲਾ ਹੈਗਾ ਜੋ, ਸਾਡਾ ਕੋਈ ਫੈਸਲਾ ਨਹੀਂ ਹੈਗਾ। ਆਈ ਝੜਕਾ ਜੋ ਰੋਲਣ ਦੇ ਹਸਪੀਟਲਾਂ ਨਹੀਂ ਧੱਕੇ ਖਾਣੇ, ਕੀ ਨਹੀਂ ਕੀਤਾ ਬਚਾਉਣ ਵਾਸਤੇ, ਆਏ ਕੀ ਨਹੀਂ ਕੀਤਾ। ਮਨਦੀਪ ਕੋਕਰ ਤੀਹ ਪੈਂਤੀ ਸਾਲ ਦਾ ਹੋਣਾ ਹੈਗਾ।
ਭਾਈ ਇਹ ਸਾਡਾ ਤਿੰਨ ਸੌ ਸੱਤ ਦਾ ਧਾਰਾ ਹੋਣ ਦੇ। ਮੇਰਾ ਨਾਂ ਸਰਵਣ।
ਕੀ ਲੱਗਦਾ ਤੇਰਾ ਨਾਲ?
ਮੇਰਾ ਸਾਲਾ ਹੈ ਜੀ।
ਅੱਛਾ, ਤੇ ਕਿਹੜੇ ਬੰਦਿਆਂ ਗੋਲੀਆਂ ਮਾਰੀਆਂ ਵਾ, ਕੀ ਨਾਂ ਸੀ ਉਹਨਾਂ ਦਾ?
ਡੇਵਿਡ ਦੇ।
ਕਿਹੜੀ ਗੱਲੋਂ ਮਾਰੀਆਂ?
ਇਹ ਲੜਾਈ ਮਾੜੀ ਮੋਟੀ ਪਹਿਲਾਂ ਝਗੜਾ ਹੋਇਆ ਸੀ, ਉਹ ਪਹਿਲਾਂ ਵੀ ਗੋਲੀ ਮਾਰ ਕੇ ਗਏ, ਅੱਜ ਫੇਰ ਸਾਡੇ ਭਰਾ ਦੇ ਗੋਲੀ ਮਾਰ ਕੇ ਚਲ ਗਏ ਆ। ਇਹ ਪਹਿਲਾਂ ਪੁਲਿਸ ਕਰਦੀ ਕੀ ਆ? ਤਿੰਨ ਸੌ ਸੱਤ ਦਾ ਧਾਰਾ ਪਹਿਲਾਂ ਲੱਗੀ, ਉਹ ਕਿੱਥੇ ਬੰਦੇ ਗਏ ਆ? ਛੇ ਸੱਤ ਬੰਦੇ ਅਸੀਂ ਲਿਖਾਏ ਹੋਏ ਆ। ਜੇ ਅਸੀਂ ਕੱਲ ਤਿੰਨ ਬੰਦੇ ਫੜਾਏ ਹੋਏ ਆ, ਉਹ ਤਿੰਨ ਬੰਦੇ ਕਿੱਥੇ ਆ? ਅਸੀਂ ਆਪ ਖੁਦ ਫੜਾਏ ਹੋਏ ਨਾਲ ਸਾਡੇ ਮੁੰਡਿਆਂ ਨੇ, ਉਹ ਤਿੰਨ ਬੰਦੇ ਕਿੱਥੇ ਹੈਗੇ ਆ?
ਤੇ ਪੁਲਿਸ ਨੇ
ਪੁਲਿਸ ਪਤਾ ਨਹੀਂ ਜੋ ਇਹਨਾਂ ਨੂੰ ਕੀ ਕੀਤਾ ਪੁਲਿਸ ਨੇ, ਸਾਡੇ ਸਾਹਮਣੇ ਤਾਂ ਕਰਾਉਣਾ ਵੀ ਕੀ ਕਿੱਥੇ ਹੈਗੇ ਜੋ।
ਜਿਹਨਾਂ ਜਿਹੜੇ ਮੁੰਡਿਆਂ ਨੇ ਗੋਲੀਆਂ ਮ- ਮਾਰੀਆਂ ਜਾਂ ਉਹ ਬੰਦੇ ਮਾਲਾਂ ਦੇ ਆ?
ਹਾਂਜੀ।
ਡੇਵਿਡ ਹੋਣੇ?
ਹਾਂਜੀ ਹਾਂਜੀ।
ਕੰਮ ਕੀ ਉਹਨਾਂ ਬੰਦਿਆਂ ਦਾ?
ਇਹੋ ਹੀ ਗੁੰਡਾਗਰਦੀ, ਸੱਟਾਂ ਪੱਟਾਂ, ਲੜਾਈਆਂ ਝਗੜੇ, ਖੋਵਾਂ ਮੱਟ।
ਤੇ ਜਿਹੜਾ ਅੱਜ ਮਾਰਿਆ ਗਿਆ ਵਾ, ਇਹਦੇ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ ਆ ਪਰਿਵਾਰਕ ਮੈਂਬਰ?
ਇਹਦੀਆਂ ਤਿੰਨ ਭੈਣਾਂ ਤੇ ਇੱਕ ਮਾਂ ਤੇ ਇੱਕ ਪਿਓ ਆ, ਤੇ ਦੋ ਇੱਕ ਭਰਾ ਹੋ ਰਿਹਾ।
ਕੱਲਾ ਕੱਲਾ?
ਉਮਰ ਕਿੰਨੀ ਹੈ ਇਹਦੀ ਜੀ?
ਉਮਰ ਵੱਧ ਤੋਂ ਵੱਧ ਛੱਬੀ ਸਤਾਈ ਸਾਲ ਹੋਏਗੀ, ਇਹ ਤੋਂ ਵੱਧ ਨਹੀਂ ਹੋਏਗੀ, ਤੀਹ ਸਾਲ ਹੋਏਗੀ ਜੀ।
ਮੰਗ ਕੀ ਕਰਦੇ ਪੁਲਿਸ ਤੋਂ?
ਹਾਂਜੀ, ਪੁਲਿਸ ਕੋਲ ਇਹੋ ਮੰਗ ਕਰਦੇ ਵੀ ਸਾਡੇ ਸਾਹਮਣੇ ਲਿਆ ਕੇ ਸਾਡੇ ਇੱਥੇ ਗੋਲੀ ਮਾਰੀ ਜਾਵੇ, ਉਹਨੂੰ ਸਾਡੇ ਸਾਹਮਣੇ ਮਾਰੀ ਜਾਵੇ ਲਿਆ ਕੇ, ਸਾਨੂੰ ਤਾਂ ਯਕੀਨ ਹੋਣਾ ਵਾ।
ਕੀ ਮੰਗ ਕਰਦੇ ਪੁਲਿਸ ਤੋਂ?
ਫੇਰ ਸਾਡੇ ਫੈਸਲਾ ਵਾ, ਉਸ ਤਰ੍ਹਾਂ ਕੁਛ ਨਹੀਂ ਸਾਡਾ ਹੈਗਾ।
ਹੁਣ ਤੁਸੀਂ ਧਰਨਾ ਕਿਹੜੀ ਜਗ੍ਹਾ ਤੇ ਲਗਾਇਆ ਵਾ ਤੇ ਕਿੰਨਾ ਚਿਰ ਤੁਹਾਡਾ ਧਰਨਾ ਜਾਰੀ ਰਹੇਗਾ?
ਜਿੰਨਾ ਚਿਰ ਸਰਕਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਉਹਨਾਂ ਤੱਕ ਆਪਾਂ ਇੱਥੇ ਮੌਜੂਦ ਰਵਾਂਗੇ। ਸਾਡਾ ਮਾਲਾਂ ਦਾ ਧਰਨਾ ਹੈਗਾ ਪੁਲ ਦੇ ਉੱਤੇ।
ਧਰਨਾ ਲਾਉਣ ਦਾ ਕਾਰਨ ਕੀ ਬਣਿਆ ਵਾ?
ਨਹੀਂ, ਉਹ ਫਾਇਰ ਇਨਸੀਡੈਂਟ ਹੋਇਆ ਸੀਗਾ, ਉਹਦੀ ਮੌਤ ਹੋ ਗਈ ਹੈ ਲੜਕੇ ਦੀ। ਉਹਦੇ 'ਚ ਅਸੀਂ ਉਹਨਾਂ ਨੂੰ ਫੜ ਲੈਣਾ ਛੇਤੀ।
ਕੋਈ ਬੰਦੇ ਫੜਾਏ ਕੋਈ ਪੁਲਿਸ ਨੇ? ਕਹਿੰਦੇ ਕੋਈ ਤਿੰਨ ਕੇ ਬੰਦੇ ਫੜਾਏ ਨਾ?
ਨਹੀਂ ਨਹੀਂ, ਅਜੇ ਨਹੀਂ ਫੜਾਏ। ਉਹ ਤਾਂ ਅਸੀਂ ਆਪਣੇ ਆਪ ਕੋਈ ਰੇਡ ਸੀਗਾ ਵੀ ਸ਼ੱਕ ਦੇ ਵਿੱਚ ਫੜੇ ਸੀਗੇ, ਉਹਨਾਂ ਦੇ ਸੋਰਸ ਲਾਏ ਆ, ਅਸੀਂ ਫੜ ਲੈਣਾ ਉਹਨਾਂ ਨੂੰ ਜਲਦੀ ਅਸੀਂ, ਡੇਵਿਡ ਨੂੰ ਤੇ ਕਾਸ਼ੀ ਜਿਹੜਾ ਮੇਨ ਦੋਸ਼ੀ ਆ।
ਮਨਦੀਪ ਵੀ ਨਾਲ ਲੜਕਾ ਹੈਗਾ ਕੋਈ ਮੇਰੇ?
ਨਹੀਂ, ਅ, ਡੇਵਿਡ ਤੇ ਕਾਸ਼ੀ ਆ, ਦੋ ਜਣੇ।
ਡੇਵਿਡ ਕਾਸ਼ੀ ਨਾਲ। ਇਹਨੇ ਪਹਿਲਾਂ ਵੀ ਗੋਲੀ ਗੋਲੀ ਚਲਾਈਆਂ ਸੀ ਨੌ- ਨੌਜਵਾਨਾਂ ਨੇ ਅੱਜ ਤੋਂ ਪਹਿਲਾਂ?
ਇਹ ਘਰੋਂ ਦੇ ਖਾਨਾ ਬਦੋਸ਼ ਆ, ਉਹਦੇ ਫਾਦਰ ਨੂੰ ਵੀ ਰੇਡ ਕੀਤਾ, ਉਹ ਕਹਿੰਦਾ ਇਹਦੇ ਤੇ ਜੋ ਐਕਸ਼ਨ ਲੈਣਾ ਲਓ। ਉਹਦੇ ਮਗਰ ਅਸੀਂ ਟੀਮਾਂ ਲਾਈਆਂ।
ਹੁਣ ਪਰਿਵਾਰ ਨੂੰ ਕੀ ਆਸ਼ਵਾਸਨ ਦਵਾ ਕੇ ਧਰਨਾ ਲਾ ਕੇ ਬੈਠੇ ਨੇ?
ਕਰਦੇ ਹਾਂ ਗੱਲ ਹੁਣ।
ਕਿਹੜੀ ਧਾਰਾਵਾਂ ਦਾ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਤਿੰਨ ਸੌ ਦੋ ਚ।